ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਚੋਣ ਕਮਿਸ਼ਨ ਨੇ ਪੰਜ ਸੌ ਤਰਤਾਲੀ ਲੋਕ ਸਭਾ ਹਲਕਿਆਂ ਵਿੱਚੋਂ ਪੰਜ ਸੌ ਬਤਾਲੀ ਦੇ ਨਤੀਜੇ ਐਲਾਨ ਦਿੱਤੇ ਨੇ, ਜਿਸ ਵਿੱਚ ਭਾਜਪਾ ਦੀ ਅਗਵਾਈ ਵਾਲੀ ਐਨਡੀਏ ਦੋ ਸੌ ਬਾਨਵੇਂ ਸੀਟਾਂ ਜਿੱਤਣ ਵਿੱਚ ਕਾਮਯਾਬ ਰਹੀ ਹੈ, ਜਦਕਿ ਵਿਰੋਧੀ ਇੰਡੀ ਗੱਠਜੋੜ ਨੇ ਦੋ ਸੌ ਚੌਂਤੀ ਸੀਟਾਂ ਜਿੱਤੀਆਂ ਨੇ। ਪਰ ਉੱਥੇ ਹੀ ਹਲੇ ਵੀ ਮਹਾਰਾਸ਼ਟਰ ਦੇ ਬੀੜ ਹਲਕੇ ਦੇ ਨਤੀਜੇ ਦੀ ਉਡੀਕ ਕੀਤੀ ਜਾ ਰਹੀ ਹੈ, ਜਿੱਥੇ ਐਨਸੀਪੀ ਸ਼ਰਦ ਪਵਾਰ ਦੇ ਉਮੀਦਵਾਰ ਬਜਰੰਗ ਮਨੋਹਰ ਸੋਨਵਾਨੇ ਭਾਜਪਾ ਦੀ ਪੰਕਜਾ ਮੁੰਡੇ ਤੋਂ ਅੱਗੇ ਚੱਲ ਰਹੇ ਨੇ। ਦੱਸਣਯੋਗ ਹੈ ਕਿ ਲੋਕ ਸਭਾ ਦੇ ਪੰਜ ਸੌ ਤਰਤਾਲੀ ਮੈਂਬਰ ਨੇ। ਹਾਲਾਂਕਿ ਭਾਜਪਾ ਦੇ ਸੂਰਤ ਤੋਂ ਉਮੀਦਵਾਰ ਮੁਕੇਸ਼ ਦਲਾਲ ਦੀ ਬਿਨਾਂ ਮੁਕਾਬਲੇ ਜਿੱਤ ਹੋਣ ਕਰਕੇ ਪੰਜ ਸੌ ਬਤਾਲੀ ਸੀਟਾਂ ਲਈ ਵੋਟਾਂ ਦੀ ਗਿਣਤੀ ਕੀਤੀ ਗਈ। ਚੋਣ ਕਮਿਸ਼ਨ ਦੀ ਵੈਬਸਾਈਟ ਤੇ ਤਾਜ਼ਾ ਅਪਡੇਟ ਦੇ ਮੁਤਾਬਕ ਲੋਕ ਸਭਾ ਚੋਣਾਂ ਵਿੱਚ ਸਾਰੇ ਸੂਬਿਆਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਪਾਰਟੀਆਂ ਨੇ ਕਿੰਨੀਆਂ ਸੀਟਾਂ ਤੇ ਜਿੱਤ ਹਾਸਲ ਕੀਤੀ ਹੈ, ਆਓ ਜਾਣਦੇ ਹਾਂ। ਭਾਜਪਾ ਦੋ ਸੌ ਚਾਲੀ, ਕਾਂਗਰਸ ਨੜਿਨਵੇਂ, ਸਮਾਜਵਾਦੀ ਪਾਰਟੀ ਸੈਂਤੀ, ਤ੍ਰਿਣਮੂਲ ਕਾਂਗਰਸ ਉਨੱਤੀ, dmk ਬਾਈ, tdp ਸੋਲਾਂ, ਜਨਤਾ ਦਲ ਯੂ ਬਾਰਾਂ, ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਨੌਂ, ncp Sharad Pawar ਸੱਤ ਇੱਕ ਵਿੱਚ ਅੱਗੇ, ਸ਼ਿਵ ਸੈਨਾ ਸੱਤ, ਲੋਕ ਜਨਸ਼ਕਤੀ ਪਾਰਟੀ ਰਾਮਵਿਲਾਸ ਪੰਜ, ysrcp ਚਾਰ, rjd ਚਾਰ, cpim ਚਾਰ, ਇੰਡੀਅਨ ਯੂਨੀਅਨ ਮੁਸਲਿਮ ਲੀਗ ਤਿੰਨ, aap ਤਿੰਨ, ਜਨਾ ਸੈਨਾ ਪਾਰਟੀ ਦੋ, C P M L L ਦੋ, J D S ਦੋ, ਵਿਦੁਥਲਾਈ ਚਿਰੁਥਾਗਲ ਕਾਚੀ ਦੋ, C P I ਦੋ, R L D ਦੋ, ਨੈਸ਼ਨਲ ਕਾਨਫਰੰਸ ਦੋ, ਯੂਨਾਈਟਿਡ ਪੀਪਲਜ਼ ਪਾਰਟੀ ਲਿਬਰਲ ਇੱਕ, ਅਸੋਮ ਗਨਾ ਪਰਿਸ਼ਦ ਇੱਕ, ਹਿੰਦੁਸਤਾਨੀ ਅਵਾਮ ਮੋਰਚਾ ਸੈਕੂਲਰ ਇੱਕ, ਕੇਰਲ ਕਾਂਗਰਸ ਇੱਕ, ਇਨਕਲਾਬੀ ਸਮਾਜਵਾਦੀ ਪਾਰਟੀ ਇੱਕ, N C P ਇੱਕ, voice of the people party ਇੱਕ, ਜ਼ੋਰਮ ਲੋਕ ਲਹਿਰ ਇੱਕ, ਸ਼੍ਰੋਮਣੀ ਅਕਾਲੀ ਦਲ ਇੱਕ, ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਇੱਕ, ਭਾਰਤੀ ਆਦੀਵਾਸੀ ਪਾਰਟੀ ਇੱਕ, ਸਿੱਕਿਮ ਕ੍ਰਾਂਤੀਕਾਰੀ ਮੋਰਚਾ ਇੱਕ, ਪੁਨਰ ਸੁਰਜੀਤੀ ਦਰਾਵਿੜ ਮੁਨੇਤਰ ਕੜਗਮ ਇੱਕ, ਆਜ਼ਾਦ ਸਮਾਜ ਪਾਰਟੀ ਕਾਸ਼ੀਰਾਮ ਇੱਕ, ਆਪਣਾ ਦਲ ਸੋਨੇਲਾਲ ਇੱਕ, A J S U party ਇੱਕ, A I M I M ਇੱਕ, ਆਜ਼ਾਦ ਸੱਤ। ਦੱਸ ਦਈਏ ਕਿ ਲਗਾਤਾਰ ਤੀਜੀ ਵਾਰ ਲੋਕ ਸਭਾ ਚੋਣਾਂ ਵਿੱਚ ਐਨਡੀਏ ਦੀ ਜਿੱਤ ਤੋਂ ਬਾਅਦ ਪੀਐਮ ਨਰਿੰਦਰ ਮੋਦੀ ਬੀਤੀ ਰਾਤ ਪਾਰਟੀ ਹੈੱਡਕੁਆਰਟਰ ਪਹੁੰਚੇ। ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਦੌਰਾਨ ਪੀਐਮ ਮੋਦੀ ਨੇ ਕਿਹਾ, ਇਹ ਤੈਅ ਹੈ ਕਿ ਲਗਾਤਾਰ ਤੀਜੀ ਵਾਰ ਉਹਨਾਂ ਦੀ ਸਰਕਾਰ ਬਣੇਗੀ। ਉਹਨਾਂ ਨੇ ਭਾਜਪਾ ਤੇ ਐਨਡੀਏ ਨੂੰ ਵੋਟ ਦੇਣ ਲਈ ਜਨਤਾ ਦਾ ਧੰਨਵਾਦ ਕੀਤਾ। ਇਸ ਦੌਰਾਨ ਉਹਨਾਂ ਕਿਹਾ, ਅੱਜ ਦਾ ਦਿਨ ਬੇਹੱਦ ਸ਼ੁਭ ਹੈ। ਇਸ ਦਿਨ ਐਨਡੀਏ ਦੀ ਲਗਾਤਾਰ ਤੀਜੀ ਵਾਰ ਸਰਕਾਰ ਬਣਨਾ ਯਕੀਨੀ ਹੈ। ਅੱਜ ਦੀ ਜਿੱਤ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀ ਜਿੱਤ ਹੈ। ਇਹ ਸਬਕਾ ਸਾਥ ਸਬਕਾ ਵਿਕਾਸ ਦੇ ਮੰਤਰ ਦੀ ਜਿੱਤ ਹੈ। ਇਹ ਦੇਸ਼ ਵਾਸੀਆਂ ਦੀ ਜਿੱਤ ਹੈ। ਮੈਂ ਤੁਹਾਡੇ ਪਿਆਰ ਤੇ ਆਸ਼ੀਰਵਾਦ ਲਈ ਸਾਰੇ ਦੇਸ਼ ਵਾਸੀਆਂ ਦਾ ਰਿਣੀ ਹਾਂ।